ਇਹ ਆਪਣੀ ਬੁਲੇਟ ਤਿੰਨ ਸੌ ਪੰਜਾਹ, ਇਹਦੇ ਉੱਪਰ ਆਪਾਂ ਲੈਮੀਨੇਸ਼ਨ ਕੰਪਲੀਟ ਕਰ ਲਈ ਹੈ ਤੇ ਆਪਾਂ ਇਹ sticker ਲਗਵਾਇਆ। ਤੇ ਹੁਣ ਲੁੱਕ ਦੇਖੋ ਬਾਈਕ ਦੀ, ਸੋਹਣੀ ਲੱਗ ਰਹੀ ਹੈ। ਇੱਕ ਦੋ sticker ਪੈਂਡਿੰਗ ਨੇ। ਚਾਰੋਂ ਪਾਸੋਂ ਲੁੱਕ ਦੇਖ ਲੈਂਦੇ ਆਪਾਂ, ਬੈਕ ਤੋਂ ਦਿਖਾ ਬਾਈਕ। ਚਲੋ ਹੁਣ ਦੇਖਦੇ ਹਾਂ ਚਲਾ ਕੇ। ਪੂਰਾ lamination ਕੰਪਲੀਟ ਹੋ ਗਿਆ ਬਾਈਕ ਦਾ, ਨਿਕਲਾਂਗੇ ਹੁਣ। ਸਾਊਂਡ ਸੁਣੋ ਬਾਈਕ ਦਾ, ਵਾਟ ਸਾਊਂਡ ਯਾਰ। ਇਹ ਵੀ ਬੁਲੇਟ ਹੈ, ਅੱਗੇ ਜਾ ਰਹੀ ਹੈ ਜੋ, ਇਹ ਵੀ ਬੁਲੇਟ ਹੈ, ਪਰ ਆਪਣੀ ਬੁਲੇਟ ਦਾ ਸਾਊਂਡ ਅਲੱਗ ਹੀ ਹੈ ਸਭ ਤੋਂ। What a sound.